ਅਸੀਂ ਖੜੇ ਹਾਂ ਸੰਗਰੂਰ ਜ਼ਿਲ੍ਹੇ ਦੇ ਪਿੰਡ ਸੰਤੋਖਪੁਰਾ ਦੇ ਵਿੱਚ। ਜਿਹੜੀਆਂ ਤਸਵੀਰਾਂ ਦਿਖਾਉਣ ਜਾ ਰਹੇ ਹਾਂ ਤੁਹਾਨੂੰ, ਤਸਵੀਰਾਂ ਨੇ ਇਹ ਭਾਰਤਮਾਲਾ ਪ੍ਰੋਜੈਕਟ ਦੀਆਂ, ਜਿੱਥੇ ਕਿ ਲਗਾਤਾਰ ਜਿਹੜਾ ਕੰਮ ਚੱਲ ਰਿਹਾ ਹੈ। ਕਾਫੀ ਜ਼ਮੀਨ ਹੈ, ਹਜ਼ਾਰਾਂ ਏਕੜ ਪੰਜਾਬ ਦੀ ਜ਼ਮੀਨ ਰਿਕੁਆਇਰ ਕੀਤੀ ਗਈ ਹੈ। ਪਰ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਦਈਏ ਕਿ ਕੰਮ ਹੈ ਜਿਹੜਾ ਤਕਰੀਬਨ ਕਹਿ ਸਕਦੇ ਹਾਂ ਕਿ ਖਨੌਰੀ ਤੋਂ ਦਿੱਲੀ ਤੱਕ ਦਾ ਕੰਪਲੀਟ ਹੋ ਚੁੱਕਿਆ। ਉਸ ਤੋਂ ਬਾਅਦ ਖਨੌਰੀ ਤੋਂ ਅੱਗੇ ਜੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਐਂਟਰ ਹੋ ਚੁੱਕਿਆ, ਉੱਥੇ ਤੱਕ ਵੀ ਕੰਪਲੀਟ ਹੋ ਚੁੱਕਿਆ। ਪਰ ਇਹ ਜਿਹੜਾ ਪਿੰਡ ਸੰਤੋਖਪੁਰਾ, ਇੱਥੋਂ ਤਕਰੀਬਨ ਪੰਜ ਛੇ ਕਿਲੋਮੀਟਰ ਦਾ ਕੰਮ ਹੈ ਜਿਹੜਾ ਰੁਕਿਆ ਹੋਇਆ ਸੀ, ਕਿਉਂਕਿ ਸਰਕਾਰ ਵੱਲੋਂ, ਐਨ ਐਚ ਆਈ ਵੱਲੋਂ ਜਿਹੜੇ ਕਿਸਾਨਾਂ ਨੂੰ ਪੈਸੇ ਸਹੀ ਟਾਈਮ ਤੇ ਨਹੀਂ ਪਾਏ ਗਏ ਸੀ। ਲੰਮਾ ਸਮਾਂ ਜਿਹੜਾ ਪਹਿਲਾਂ ਧਰਨਾ ਚੱਲਿਆ ਸੀ, ਤਸਵੀਰਾਂ ਦੇ ਵਿੱਚ ਦਿਖਾ ਦਈਏ। ਉਸ ਤੋਂ ਬਾਅਦ ਮੀਟਿੰਗਾਂ ਹੋਈਆਂ, ਧਰਨਾ ਚੱਕਿਆ ਗਿਆ, ਵਾਅਦਾ ਕੀਤਾ ਗਿਆ ਪੈਸੇ ਪਾਉਣ ਦਾ, ਪਰ ਕਿਤੇ ਨਾ ਕਿਤੇ ਜਿਹੜੀ ਰੁਕਾਵਟ ਫੇਰ ਉੱਥੇ ਬਣੀ ਕਿ ਕਿਸਾਨਾਂ ਨੂੰ ਪੂਰੇ ਪੈਸੇ ਨਹੀਂ ਪਾਏ ਗਏ। ਕਿਤੇ ਨਾ ਕਿਤੇ ਕੰਮ ਹੈ ਜਿਹੜਾ ਰੋਕਣਾ ਪਿਆ। ਦੁਬਾਰਾ ਤੋਂ ਸੰਤੋਖਪੁਰਾ ਪਿੰਡ ਦੇ ਵਿੱਚ ਜਿਹੜਾ ਕਿਸਾਨ ਇਕੱਠੇ ਹੋਏ, ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਦਈਏ। ਬੀਕੇਯੂ ਉਗਰਾਹਾਂ ਦੀ ਮਦਦ ਦੇ ਨਾਲ ਜਿਹੜਾ ਇੱਥੇ ਪੱਕਾ ਮੋਰਚਾ ਹੈ ਉਹ ਲਗਾਇਆ ਗਿਆ। ਕਿਸਾਨ ਇਕੱਠੇ ਹੋਏ ਨੇ, ਹੱਥਾਂ ਦੇ ਵਿੱਚ ਜਿਹੜੇ ਆਧਾਰ ਕਾਰਡ ਨੇ, ਪੈਨ ਕਾਰਡ ਨੇ, ਉਹਨਾਂ ਦੀਆਂ ਕਾਪੀਆਂ ਜਿਹੜੀਆਂ ਫੜੀਆਂ ਹੋਈਆਂ ਨਜ਼ਰ ਆਉਂਦੀਆਂ ਨੇ, ਕਿਉਂਕਿ ਜਿਹੜਾ ਪੈਸਾ ਨਾ ਮਿਲਣ ਕਰਕੇ ਇਹਨਾਂ ਨੂੰ ਪੱਕਾ ਮੋਰਚਾ ਜਿਹੜਾ ਲਾਉਣਾ ਪਿਆ। ਕੱਲ੍ਹ ਤੋਂ ਵੱਡਾ ਇਕੱਠ ਕਰਕੇ ਪੱਕਾ ਮੋਰਚਾ ਲਾਇਆ ਗਿਆ, ਕਿਉਂਕਿ ਜਿੰਨਾ ਚਿਰ ਕਿਸਾਨਾਂ ਦਾ ਕਹਿਣਾ ਕਿ ਪੈਸੇ ਨਹੀਂ ਪੈਂਦੇ, ਉਨਾ ਚਿਰ ਮੋਰਚਾ ਲੱਗਿਆ ਰਹੂਗਾ। ਸਾਡੇ ਨਾਲ ਜਿਹੜੇ ਲਾਡੀ ਜੀ ਜੁੜੇ ਨੇ। ਲਾਡੀ, ਕੀ ਕਾਰਨ ਹੋਇਆ ਜਿਹੜਾ ਦੁਬਾਰਾ ਤੋਂ, ਪਹਿਲਾਂ ਲੰਬਾ ਸਮਾਂ ਮੋਰਚਾ ਚੱਲਿਆ ਤੇ ਹੁਣ ਦੁਬਾਰਾ ਤੋਂ ਕੱਲ੍ਹ ਤੋਂ ਫੇਰ ਪੱਕਾ ਮੋਰਚਾ ਲਾਉਣਾ ਵਾ, ਕੀ ਕਾਰਨ ਹੈਗਾ?
ਇਹ ਜੀ ਜਿਹੜਾ ਕਾਰਨ ਆ ਐਨ ਐਚ ਤੇ ਸਰਕਾਰ ਦੀਆਂ ਜਿਹੜੀਆਂ ਨਲਾਇਕੀਆਂ ਨੇ, ਉਹਦਾ ਵੱਡਾ ਇਹ ਕਾਰਨ ਬਣ ਗਿਆ, ਕਿਉਂਕਿ ਪਹਿਲਾਂ ਤਾਂ ਜਿਹੜਾ ਇਸ ਪਿੰਡ ਨੂੰ ਸਾਢੇ ਉੱਨੀ ਲੱਖ ਰੁਪਈਆ ਇਹਦਾ ਮੁੱਲ ਪਾਇਆ ਸੀ ਇਹਨਾਂ ਨੇ, ਸਰਕਾਰ ਨੇ ਇਹਦੀ ਕੀਮਤ ਲਾਈ ਤੀ, ਜਦ ਕਿ ਲੋਕਾਂ ਦੀ ਆਮ ਕੀਮਤ ਇੱਕੀ ਲੱਖ ਰੁਪਈਆ ਦੀ। ਉਹਦੇ ਸਬੰਧ ਦੇ ਵਿੱਚ ਫਿਰ ਜਥੇਬੰਦੀ ਕੋਲੇ ਪਿੰਡ ਆਇਆ ਵੀ ਸਾਡੇ ਨਾਲ ਇਸ ਤਰ੍ਹਾਂ ਸਰਕਾਰ ਧੱਕਾ ਕਰ ਰਹੀ ਆ। ਉਹਦੇ ਵਿੱਚ ਫਿਰ ਜਥੇਬੰਦੀ ਨੇ ਫੈਸਲਾ ਲੈ ਕੇ ਇੱਕ ਸਾਲ ਪੂਰਾ ਆਪਣਾ ਇਹ ਮੋਰਚਾ ਚੱਲਿਆ। ਫਿਰ ਇਹਨਾਂ ਨੂੰ ਸੱਤਰ ਲੱਖ ਪੰਜਾਹ ਹਜ਼ਾਰ ਹੈ, ਸੱਤਰ ਲੱਖ ਪੰਜਾਹ ਹਜ਼ਾਰ ਰੁਪਈਆ ਸਰਕਾਰ ਨਾਲ ਤੈਅ ਹੋਇਆ ਤੇ ਵੀ ਇਹਨਾਂ ਨੂੰ ਪੈਸੇ ਵਾਰਡ ਜਿਹੜੀਆਂ ਜਾੜਾ ਭੱਤਾ ਸਾਰਾ ਪਾ ਕੇ ਵਿੱਚ ਪਾਵਾਂਗੇ,
ਜਿਹੜਾ ਸੱਤਰ ਲੱਖ ਪੰਜਾਹ ਹਜ਼ਾਰ ਰੁਪਈਆ ਹੋਇਆ ਸੀ ਪਰ ਏਕੜ ਦਾ ਹੋਇਆ ਸੀ।
ਪਰ ਏਕੜ ਦਾ ਜੀ। ਉਸ ਤੋਂ ਬਾਅਦ ਕੁਝ ਪੈਸੇ ਪੈ ਗਏ, ਜਿਹੜਾ ਕਿ ਕਬਜ਼ਾ ਜ਼ਮੀਨ ਦਾ ਪਹਿਲਾਂ ਲੈ ਗਏ, ਜਿਹੜੀ ਪੇਮੈਂਟ ਆ ਉਹ ਬਾਅਦ ਦੇ ਵਿੱਚ ਪਾਈ ਆ। ਜਿਹੜਾ ਉਹਦਾ ਹਿਸਾਬ ਆ, ਜਿਹੜੇ ਬਾਕੀ ਪੈਸੇ ਛੇ ਸਾਢੇ ਛੇ ਕਰੋੜ ਦੇ ਲਗਭਗ ਵੀਹ ਬੰਦਿਆਂ ਦੇ, ਉਹ ਅਜੇ ਰਹਿੰਦੇ ਨੇ, ਸਰਕਾਰ ਨੇ ਨਹੀਂ ਪਾਇਆ। ਇਹਨਾਂ ਨੇ ਬਹੁਤ ਗੇੜੇ ਮਾਰੇ ਨੇ ਦਫ਼ਤਰਾਂ ਦੇ, ਐਨ ਐਚ ਦੇ ਗੇੜੇ, ਇਹਨਾਂ ਨੂੰ ਕਿਸੇ ਨੇ ਨਹੀਂ ਪੁੱਛਿਆ ਸਰਕਾਰ ਦੇ ਬੰਦੇ ਨੇ ਵੀ ਤੁਸੀਂ ਕਿਉਂ ਆਉਂਦੇ ਹੋ, ਤੁਹਾਡਾ ਕੀ ਕਾਰਨ ਆ, ਤੁਹਾਡਾ ਪੈਸਾ ਕਿਉਂ ਇੰਨੀ ਖੱਜਲ ਖੁਆਰੀ ਤੇ ਇਹਨਾਂ ਨੂੰ ਹੈਰਾਨਗੀ ਕਰਨੀ ਪਈ। ਦੁਬਾਰਾ ਫੇਰ ਇਹ ਜਥੇਬੰਦੀ ਨਾਲ ਜੁੜੇ ਵੀ ਸਾਨੂੰ ਜੀ ਕੋਈ ਹਿਸਾਬ ਨਹੀਂ ਦੇ ਰਿਹਾ, ਕੋਈ ਦੱਸ ਨਹੀਂ ਰਿਹਾ, ਕੋਈ ਪੈਸਾ ਨਹੀਂ ਦੇ ਰਿਹਾ। ਜਥੇਬੰਦੀ ਨੇ ਫਿਰ ਫੈਸਲਾ ਲੈ ਕੇ ਮੀਟਿੰਗ ਦੇ ਵਿੱਚ ਇੱਥੇ ਜਿਹੜਾ ਕੱਲ੍ਹ ਕੰਮ ਰੋਕਿਆ, ਮਸ਼ੀਨਾਂ ਦਾ ਵੱਡਾ ਇਕੱਠ ਕਰਕੇ ਲਗਾਤਾਰ ਆਪਣਾ ਮੋਰਚਾ ਚੱਲੂ। ਕੱਲ੍ਹ ਤਹਿਸੀਲਦਾਰ ਸਾਹਿਬ ਵੀ ਆਏ ਨੇ ਤੇ ਆਪਣੇ ਇੰਟੈਲੀਜੈਂਸੀ ਵਾਲੇ, ਕ੍ਰਾਈਮ ਬ੍ਰਾਂਚ ਵਾਲੇ ਵੀ ਆਏ ਨੇ। ਉਹਨਾਂ ਨੂੰ ਦੱਸਿਆ ਵੀ ਇਹ ਜਿਹੜਾ ਪੈਸਾ ਗਾ ਉਹ ਨਹੀਂ ਪਿਆ। ਸਾਡੇ ਕੋਲ ਆ ਲਿਸਟਾਂ ਨੇ ਇਹਦੇ ਅਵਾਰਡ ਦੀਆਂ, ਆ ਲਿਸਟਾਂ ਨੇ, ਠੀਕ ਹੈ। ਚੌਵੀ ਬੰਦਿਆਂ ਦੇ ਜਿਹੜੇ ਪੈਸੇ ਰਹਿੰਦੇ ਨੇ, ਉਹ ਆ ਕੇ ਤਹਿਸੀਲਦਾਰ ਸਾਹਿਬ ਕਹਿੰਦੇ ਜੀ ਅਸੀਂ ਭੇਜੀ ਹੋਈ ਆ ਉੱਤੇ ਚਿੱਠੀ ਐਨ ਐਚ ਏ ਨੂੰ, ਉਹ ਪੇਮੈਂਟ ਪਾਉਣਗੇ। ਅਸੀਂ ਕਿਹਾ ਜੀ ਪਾਉਣਗੇ ਤਾਂ ਅਸੀਂ ਉੱਠ ਖੜਾਂਗੇ, ਨਹੀਂ ਪੈਂਦੀ ਤਾਂ ਅਸੀਂ ਆਹ ਕੰਮ ਆ ਜਿਹੜਾ ਰੋਕਤਾ, ਅਸੀਂ ਬੈਠੇ ਆ, ਹੱਥ ਇਹ ਤੁਹਾਡੇ ਆ, ਸਾਡੇ ਕੰਨੀ ਤਾਂ ਅੱਜ ਪੇਮੈਂਟ ਪਾ ਦੇ, ਅਸੀਂ ਉੱਠ ਖੜਾਂਗੇ।
ਲਾਡੀ, ਜਿਵੇਂ ਕੱਲ ਤਹਿਸੀਲਦਾਰ ਵੀ ਆਇਆ, ਕੀ ਉਸ ਤੋਂ ਪਹਿਲਾਂ ਕਿਸਾਨਾਂ ਨੇ ਪਹੁੰਚ ਕੀਤੀ ਹੋਣੀ ਆ? ਕੀ ਉਸ ਟਾਈਮ ਇਹਨਾਂ ਦੀ ਸੁਣਵਾਈ ਪ੍ਰੋਪਰ ਹੁੰਦੀ ਸੀ ਦਫ਼ਤਰਾਂ ਦੇ ਵਿੱਚ?
ਬਿਲਕੁਲ ਨਹੀਂ ਹੁੰਦੀ ਜੀ, ਤੁਸੀਂ ਪੁੱਛ ਸਕਦੇ ਹੋ। ਇਹ ਤਾਂ ਮਿਸਪ੍ਰਿੰਟ ਕਰ ਦਿੰਦੇ ਨੇ, ਖੇਪਟਾਂ ਬਦਲ ਦਿੰਦੇ ਨੇ। ਇਹ ਤਾਂ ਜੇ ਗੱਲ ਲੰਮੀ ਆ, ਜੇ ਵੱਡੀ ਲੈ ਕੇ ਗੱਲ, ਇਹਦਾ ਸੱਤਰ ਪਰਸੈਂਟ ਜਿਹੜਾ ਮਾਲ ਦਾ ਮਹਿਕਮਾ ਉਹਦਾ ਰਿਕਾਰਡ ਗੰਧਲਾ ਆਪਣੇ ਪੰਜਾਬ ਦਾ। ਜਦੋਂ ਤੋਂ ਮੁਰੱਬੇਬੰਦੀ ਹੋਈ ਆ, ਗਰਦਾਵਰੀਆਂ ਹੋਈਆਂ ਨੇ, ਇੰਤਕਾਲ ਚੜ੍ਹਿਆ, ਗੈਰ ਮੁਮਕਨਾ ਮੁਮਕਨਾ, ਉਹ ਉਹਦੀ ਬਹੁਤ ਵੱਡੀ ਇਹਦੇ ਵਿੱਚ ਘਪਲੇਬਾਜ਼ੀਆਂ ਕਰਕੇ ਬਹੁਤ ਜ਼ਿਆਦਾ ਪੰਜਾਬ ਦਾ ਕਿਸਾਨ ਆ ਜਿਹੜਾ ਹਰਾਸਮੈਂਟ ਚ ਆਇਆ।
ਕਿਹੜਾ ਪਿੰਡ ਆ ਤੁਹਾਡਾ?
ਸਾਡਾ ਪਿੰਡ ਸੰਤੋਖਪੁਰ ਹੀ ਹੈ ਜੀ।
ਅਮਰਪਾਲ, ਤੁਹਾਨੂੰ ਪੇਮੈਂਟ ਕਦੋਂ ਦੀ ਰੁਕੀ ਹੋਈ ਆ ਤੁਹਾਡੀ ਪੇਮੈਂਟ?
ਇਹ ਸਾਨੂੰ ਲਗਭਗ ਤਿੰਨ ਸਾਲ ਹੋ ਗਏ ਜੀ ਇਹ ਪੇਮੈਂਟ ਰੁਕੀ ਨੂੰ। ਇਹ ਸਾਨੂੰ ਸਾਲ ਤਿੰਨ ਸਾਲ ਡੇਢ ਸਾਲ ਤੋਂ ਹੋ ਗਏ ਵੀ ਇਹਨਾਂ ਦੇ ਦਫ਼ਤਰਾਂ ਦੇ ਗੇੜੇ ਮਾਰਦੇ ਆ ਤੇ ਬਸ ਸਾਨੂੰ ਮਿੱਠੀ ਗੋਲੀ ਦੇ ਕੇ ਮੋੜ ਦਿੰਦੇ ਆ ਜੀ, ਤੇ ਸਾਡੇ ਨਾਲ ਕੋਈ ਇਹਨਾਂ ਨੇ ਉਹ ਕੀਤਾ ਨਹੀਂ ਵਾਰਤਾਲਾਪ ਹਾਲੇ ਤੱਕ।
ਜੇ ਜੇ ਤੁਹਾਨੂੰ ਕੀ ਕਹਿੰਦੇ ਰਹੇ ਨੇ ਹੁਣ ਤੱਕ, ਮਤਲਬ ਕਿ ਕੀ ਕਿਹਾ ਗਿਆ ਕਿ ਤੁਹਾਡੀ ਪੇਮੈਂਟ ਪੈ ਰਹੀ ਆ ਜਾਂ ਪਾਵਾਂਗੇ ਜਾਂ ਅਜੇ ਕਾਗਜ਼ ਭੇਜੇ ਗਏ ਆ, ਕੀ?
ਇਹ ਜਦੋਂ ਵੀ ਇਹਨਾਂ ਨਾਲ ਗੱਲ ਕਰਦੇ ਆ ਜੀ, ਕਹਿੰਦੇ ਵੀ ਅਸੀਂ ਐਨ ਐਚ ਆਈ ਨੂੰ ਕਹਿੰਦੇ ਆ ਕਿ ਚਿੱਠੀ ਭੇਜੀ ਹੈਗੀ, ਐਸ ਡੀ ਐਮ ਨਾਲ ਗੱਲ ਕਰਦੇ ਆਂਗੇ, ਉਹ ਕਹਿੰਦੇ ਡੀ ਸੀ ਸਾਹਿਬ ਨਾਲ ਗੱਲ ਕਰਦੇ ਆ, ਬਸ ਸਾਨੂੰ ਉਲਝਾਉਂਦੇ ਰਹਿੰਦੇ ਆ ਜੀ ਜਦੋਂ ਵੀ ਇਹਨਾਂ ਕੋਲ ਜਾਂਦੇ ਆ। ਡੇਢ ਸਾਲ ਵਾਂਗੂ ਹੋ ਗਿਆ ਦਫ਼ਤਰਾਂ ਦੇ ਗੇੜੇ ਮਾਰਦੇ, ਪਰ ਇਹਨਾਂ ਨੇ ਸਾਡਾ ਹਾਲੇ ਤੱਕ ਇੱਕ ਵੀ ਰੁਪਈਆ ਪੇਮੈਂਟ ਤਾਂ ਨਹੀਂ ਪਾਇਆ।
ਹੁਣ ਤੁਸੀਂ ਫਿਰ ਕੀ ਕੀਤਾ?
ਅਸੀਂ ਫਿਰ ਉਗਰਾਹਾਂ ਯੂਨੀਅਨ ਸਾਡੇ ਪ੍ਰਧਾਨ ਸਾਹਿਬ ਨੇ ਇਹਨਾਂ ਨਾਲ ਵਾਰਤਾਲਾਪ ਕੀਤਾ ਜੀ, ਤੇ ਇਹਨਾਂ ਹੁਣ ਅਸੀਂ ਕੱਲ ਕੰਮ ਰਖਵਾਇਆ ਨਾ ਸਾਰਾ ਮਸ਼ੀਨਾਂ ਦਾ ਇਹਨਾਂ ਨਾਲ ਕਿਸਾਨ ਯੂਨੀਅਨ ਇਕੱਠ ਕਰਕੇ, ਤੇ ਹੁਣ ਅਸੀਂ ਪੱਕੇ ਤੌਰ ਤੇ ਧਰਨਾ ਲੱਗਿਆ ਜੀ ਉਰੇ। ਹੁਣ ਸਾਡੀ ਇਹੀ ਮੰਗ ਹੈ ਵੀ ਜਦੋਂ ਤੱਕ ਸਾਡਾ ਪੈਸਾ ਨਹੀਂ ਪੈਂਦਾ ਅਸੀਂ ਧਰਨਾ ਨਹੀਂ ਚੱਕਾਂਗੇ।
ਲਾਡੀ, ਫੇਰ ਉਹੀ ਗੱਲ ਹੈ ਕਿ ਜਥੇਬੰਦੀ ਤੇ ਵੀ ਸਵਾਲ ਖੜੇ ਕੀਤੇ ਜਾਂਦੇ ਆ ਅਫਸਰਸ਼ਾਹੀ ਵੱਲੋਂ, ਲੀਡਰਾਂ ਵੱਲੋਂ, ਕਿ ਜਿੱਥੇ ਵੀ ਦੇਖਦੇ ਆ ਉੱਥੇ ਹੀ ਧਰਨਾ ਲਾ ਲੈਂਦੇ ਆ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਇਹ ਸਹੀ ਗੱਲ ਆ ਜੀ। ਸਰਕਾਰ ਨੇ ਦੇਖੋ ਜਥੇਬੰਦੀਆਂ ਨੂੰ ਬਦਨਾਮ ਕਰਨਾ ਹੀ ਕਰਨਾ, ਕਹਿਣਾ ਵੀ ਇਹ ਵਜ੍ਹਾ ਨਹੀਂ ਦੇਖਦੇ, ਜਗ੍ਹਾ ਦੇਖਦੇ ਨੇ ਵੀ ਉਰੇ ਦਰੀਆਂ ਵਸ ਜਾਣੀਆਂ। ਅਸੀਂ ਟੇਬਲ ਤੇ ਬਹਿ ਕੇ ਗੱਲ ਕਰਨੀ ਚਾਹੁੰਦੇ ਹਾਂ। ਕੋਈ ਅਫਸਰ ਆ ਜੇ, ਪੰਜਾਬ ਸਰਕਾਰ ਦਾ ਆ ਜੇ, ਡੀਸੀ ਸਾਹਿਬ ਆ ਜਾਣ, ਐਸਡੀਐਮ ਸਾਹਿਬ ਆ ਜਾਣ, ਐਨਐਚ ਦੇ ਮੁਲਾਜ਼ਮ ਆ ਜਾਣ, ਬਹਿ ਕੇ ਟੇਬਲ ਤੇ ਗੱਲ ਕਰਨ। ਇੱਕ ਵੀ ਗੱਲ ਦਾ ਜਵਾਬ ਨਹੀਂ ਦੇ ਸਕਦੇ। ਜਿਹੜਾ ਵੀ ਮੁੱਦਾ ਫੜਦੇ ਆ ਅਸੀਂ, ਇਹ ਨਹੀਂ ਵੀ ਫੜ ਲਿਆ, ਇਹ ਮੁੱਦਾ ਵਿਚਾਰਿਆ, ਬਲਾਕ 'ਚ ਵੀ ਮੀਟਿੰਗ ਹੁੰਦੀ ਆ, ਫਿਰ ਜ਼ਿਲ੍ਹੇ 'ਚ ਵਿਚਾਰਿਆ ਜਾਂਦਾ, ਸੂਬੇ 'ਚ ਵਿਚਾਰਿਆ ਜਾਂਦਾ। ਇਸ ਤਰ੍ਹਾਂ ਨਹੀਂ ਵੀ ਦਰੀਆਂ ਵਿਛਾ ਕੇ ਬਹਿ ਗਏ। ਕਿਉਂ ਇਹ ਭਗਵੰਤ ਮਾਨ ਆ, ਚੁਟਕਲਿਆਂ ਦਾ ਰਾਜ ਆ, ਚੁਟਕਲਿਆਂ 'ਚ ਕਰ ਗਿਆ। ਉਹ ਚੁਟਕਲੇ ਛੱਡਦਾ, ਉਹ ਤਾਂ ਕਹਿੰਦੀ ਮੈਂ ਧਰਨਾ ਵੀ ਨਹੀਂ ਲੱਗਣ ਦਿੰਦਾ। ਆਹ ਦੱਸੋ ਅੱਜ ਸਾਢੇ ਛੇ ਕਰੋੜ ਰੁਪਈਆ ਜਿਹੜਾ ਨਹੀਂ ਪਿਆ, ਅਥਾਰਟੀ ਨੇ ਨਹੀਂ ਕਬਜ਼ਾ ਲੈ ਲਿਆ, ਕੰਮ ਚਲਾ ਲਿਆ, ਫਿਰ ਕਿਸਾਨੀ ਨੂੰ ਮਾਰਨ ਨਹੀਂ ਲੱਗੇ ਬਾਈ ਇਹ।
ਇਹ ਬਰਬਾਦ ਨਹੀਂ ਕਰਨ ਲੱਗੇ ਹੋਏ। ਸਾਡੇ ਖੇਤਾਂ ਦੇ ਵਿੱਚ ਝਨੇੜੀ ਆ ਜਿਹੜਾ ਵਿੱਚ, ਉਹ ਵੀ ਮਸਲਾ ਰਹਿ ਗਿਆ ਸੀ, ਆਪਾਂ ਦੱਸ ਦਈਏ। ਉਹ ਕਿਸਾਨ ਦੀ ਜ਼ਮੀਨ ਲੈ ਲਈ, ਕਹਿੰਦੇ ਜੀ ਨੰਬਰ ਇਹ ਮਿਸਪ੍ਰਿੰਟ ਹੋ ਗਿਆ, ਉੱਥੇ ਸਾਲ ਬੈਠਿਆਂ ਲਾ ਕੇ ਟੈਂਟ। ਹੁਣ ਜੀ ਅਸੀਂ ਪੈਸੇ ਪਾ ਦਾਂਗੇ, ਪੈਸੇ ਅਜੇ ਤੱਕ ਉਹਦੇ ਵੀ ਨਹੀਂ ਪਏ। ਉਹ ਵੀ ਨਾਲ ਸਾਡਾ ਮਸਲਾ ਇਹਦੇ ਵਿੱਚ ਸੰਘਰੇੜੀ ਦਾ, ਉਹਦੇ ਵੀ ਪੈਸੇ ਵਿੱਚ ਨਾਲ ਪਵਾਉਣੇ ਨੇ ਅਸੀਂ। ਜਿਹੜੀ ਉਹਦੀ ਜ਼ਮੀਨ ਦਾ ਕਿਸਾਨ ਦਾ ਖੂੰਜਾ ਬਚ ਗਿਆ, ਉਹਨੂੰ ਕੋਈ ਰਾਹ ਨਹੀਂ, ਦੱਸੋ ਕੌਣ ਲੰਘਣ ਦਿਓ। ਇੰਨਾ ਚ ਕਹਿੰਦਾ ਜੀ ਅਸੀਂ ਰਸਤਾ ਲਾ ਕੇ ਦੇਵਾਂਗੇ, ਐਸਡੀਐਮ ਸਾਹਿਬ ਕਹਿੰਦੇ ਲਾ ਕੇ ਦੇਵਾਂਗੇ, ਪਰ ਕੋਈ ਨਹੀਂ ਲਾਉਂਦਾ।
ਜੀ, ਜਿਹੜੀ ਇਹ ਪੇਮੈਂਟਾਂ ਗੱਲ ਕਰਕੇ ਜਦੋਂ ਤੁਸੀਂ ਧਰਨਾ ਚੱਕਿਆ, ਕਿੱਥੇ ਕੁਤਾਹੀ ਕਿੱਥੇ ਲੱਗਦੀ ਹੈ ਤੁਹਾਨੂੰ? ਕੌਣ ਕੁਤਾਹੀ ਕਰ ਰਿਹਾ ਇਹਦੇ ਵਿੱਚ? ਕਿਉਂਕਿ ਜਗ੍ਹਾ ਜਗ੍ਹਾ ਤੇ ਬਾਰ-ਬਾਰ ਉਸੇ ਮੰਗਾਂ ਨੂੰ ਲੈ ਕੇ ਧਰਨੇ ਲਾਉਣੇ ਪੈ ਰਹੇ ਆ।
ਕੁਤਾਹੀ ਤਾਂ ਜੀ ਇਹ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਪਾਲਿਸੀਆਂ ਨੇ ਨਾ, ਲੋਕਾਂ ਨੂੰ ਤੰਗ ਕਰਕੇ ਲੋਕਾਂ ਦੇ ਹੱਥ ਖੜੇ ਕਰਾ ਕੇ ਆ ਜ਼ਮੀਨਾਂ ਚੋਂ ਬਾਹਰ ਕੱਢਣਾ। ਇਹ ਤਾਂ ਕੁਤਾਹੀਆਂ ਬਹੁਤ ਕਰਦੇ ਨੇ ਵੀ ਇਹ ਜਿਹੜੇ ਲੋਕ ਨੇ ਖੱਜਲ ਖੁਆਰ ਕਰ ਲਈਏ, ਇਹਨਾਂ ਨੂੰ ਇੱਕ ਆਦਤ ਆ ਜਿਹੜੀ ਉਹ ਆਦਤ ਪਾ ਦਈਏ, ਉਹ ਆਦਤ ਤੋਂ ਮਜਬੂਰ ਕਰਕੇ ਕੱਲ੍ਹ ਨੂੰ ਇਹਨਾਂ ਨੂੰ ਖੇਤਾਂ ਚੋਂ ਵੀ ਬਾਹਰ ਕਰ ਦਈਏ। ਇਹ ਇਹ ਪਾਲਿਸੀਆਂ ਨੇ ਇਹਨਾਂ ਦੀਆਂ ਵੱਡੀਆਂ।
ਬਿਲਕੁਲ ਜੀ, ਇਹ ਇਹਨਾਂ ਦਾ ਕਹਿਣਾ ਕਿ ਜਿਹੜੀ ਕਿਤੇ ਨਾ ਕਿਤੇ ਮਾਲ ਵਿਭਾਗ ਦੀ ਜਿਹੜੀ ਕੁਤਾਹੀ ਆ, ਕਿਉਂਕਿ ਨੰਬਰ ਨੇ ਜਿਹੜੇ ਸਹੀ ਢੰਗ ਨਾਲ ਨਹੀਂ ਅੱਗੇ ਦਿੱਤੇ ਗਏ, ਇਸ ਕਰਕੇ ਜਿਹੜੇ ਰੌਲੇ ਨੇ ਪੈ ਰਹੇ ਨੇ। ਤਾਂ ਕਿ ਹੁਣ ਜਿਹੜਾ ਮਸਲਾ ਉੱਠਿਆ ਹੈ ਸੰਤੋਖਪੁਰਾ ਪਿੰਡ ਦਾ, ਸੰਗਰੂਰ ਜ਼ਿਲ੍ਹੇ ਦਾ ਬਲਾਕ ਭਵਾਨੀਗੜ੍ਹ ਦਾ ਪਿੰਡ ਹੈ ਸੰਤੋਖਪੁਰਾ, ਜਿੱਥੇ ਕਿਸਾਨ ਨੇ ਜਿਹੜੇ ਸਾਰੇ ਇਕੱਠੇ ਹੋਏ ਹੋਏ ਆ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਆਧਾਰ ਕਾਰਡ, ਪੈਨ ਕਾਰਡ ਫੜੇ ਹੋਏ ਨੇ, ਜਿਨ੍ਹਾਂ ਦਾ ਤਕਰੀਬਨ ਸਾਢੇ ਛੇ ਕਰੋੜ ਰੁਪਈਆ ਬਕਾਇਆ ਰਾਸ਼ੀ ਰਹਿੰਦੀ ਆ, ਜਿਹਦਾ ਨਾ ਮਿਲਣ ਕਰਕੇ ਕਿਸਾਨ ਯੂਨੀਅਨ ਦੀ ਸਹਾਇਤਾ ਲਈ ਗਈ ਆ, ਤਾਂ ਪੱਕਾ ਧਰਨਾ ਇਹਨਾਂ ਨੂੰ ਦੁਬਾਰਾ ਇੱਥੇ ਲਾਉਣਾ ਪਿਆ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਨਾਲ। ਕੈਮਰਾਮੈਨ ਭੀਮਾ ਪੱਟੀਵਾਲ ਦੇ ਨਾਲ Gurdarshan Singh Sidhu, P T C news, Sangrur.